ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ BassiPathana ਵੱਲੋਂ ਪਿਛਲੇ ਤਰਵੰਜਾ ਸਾਲਾਂ ਤੋਂ ਭਗਵਾਨ ਸ਼੍ਰੀ ਰਾਮ ਜੀ ਦੇ ਜੀਵਨ ਤੇ ਆਧਾਰਿਤ ਲੀਲਾਵਾਂ ਨੂੰ ਨਾਟਕ ਰੂਪੀ ਦਰਸਾ ਕੇ ਉਹਨਾਂ ਦੇ ਜੀਵਨ ਤੇ ਚਾਨਣਾ ਪਾਉਂਦੇ ਆ ਰਹੇ ਹਨ। ਉਸੇ ਕੜੀ ਦੇ ਤਹਿਤ ਅੱਜ ਰਾਮਲੀਲਾ ਦੇ ਪੰਜਵੇਂ ਦਿਨ ਮੌਕੇ ਤੇ ਡਾਕਟਰ ਮਨੋਹਰ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਆਰਤੀ ਕਰਕੇ ਸਟੇਜ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਉਹਨਾਂ ਦੇ ਨਾਲ ਓਮ ਪ੍ਰਕਾਸ਼ ਤਾਂਗੜੀ, ਨੀਰਜ ਮਲਹੋਤਰਾ, ਡਾਕਟਰ ਰੋਹਿਤ ਕੁਮਾਰ, ਕਿਸ਼ੋਰੀ ਲਾਲ ਚੁੱਗ ਹਾਜ਼ਰ ਰਹੇ। ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ ਵੱਲੋਂ ਆਏ ਪਤਵੰਤੇ ਸੱਜਣਾ ਨੂੰ ਸ਼੍ਰੀ ਰਾਮ ਨਾਮ ਦੇ ਪਟਕੇ ਪਾ ਕੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਗੱਲਬਾਤ ਕਰਦੇ ਹਾਂ, ਡਾਕਟਰ ਮਨੋਹਰ ਸਿੰਘ ਨੇ ਸ਼੍ਰੀ ਰਾਮ ਨਾਟਕ ਏਵਮ ਸੋਸ਼ਲ ਕਲੱਬ ਦੀ ਸ਼ਲਾਘਾ ਕੀਤੀ, ਕਿਹਾ ਕਿ ਲੰਬੇ ਸਮੇਂ ਤੋਂ ਆਪਣੀ ਸੰਸਕ੍ਰਿਤੀ ਤੇ ਧਰਮ ਦੇ ਨਾਲ ਜੋੜਨ ਲਈ ਉਪਰਾਲੇ ਕਰ ਰਹੇ ਨੇ ਤਾਂ ਜੋ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਦੀਆਂ ਸਿੱਖਿਆਵਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਅਤੇ ਉਸ ਦੇ ਉੱਤੇ ਅਮਲ ਕੀਤਾ ਜਾਵੇ। ਮੈਨੂੰ ਮਾਣ ਮਹਿਸੂਸ ਹੋਇਆ, ਅੱਜ ਮੈਂ ਵੀ ਰਾਮਲੀਲਾ ਦੀ ਸਟੇਜ ਦੇ ਵਿੱਚ ਸ਼ਾਮਲ ਹੋਣ ਆਇਆ।
ਮੈਂ ਸ਼੍ਰੀ ਰਾਮਲੀਲਾ ਸ਼੍ਰੀ ਰਾਮਲੀਲਾ ਡਰਾਮਾਟਿਕ ਕਲੱਬ ਦੀ ਬਹੁਤ ਬਹੁਤ ਇੱਥੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਹੈ ਤੇ ਆਸ ਕਰਦਾ ਕਿ ਜਿਵੇਂ ਇਹ ਤਰਵੰਜਾ ਸਾਲ ਤੋਂ ਇਹ ਰਾਮਲੀਲਾ ਅੱਜ ਇੱਥੇ ਹੋ ਰਹੀ ਹੈ, ਇਹ ਇਸੇ ਤਰ੍ਹਾਂ ਅੱਗੇ ਨੂੰ ਵੀ ਚੱਲਦੀ ਰਹੇਗੀ ਤੇ ਰਮਾਇਣ ਦਾ, ਭਗਵਾਨ ਸ਼੍ਰੀ ਰਾਮ ਜੀ ਦਾ ਜੋ ਵੀ ਉਹਨਾਂ ਦੀਆਂ ਸਿੱਖਿਆਵਾਂ ਸਾਡੇ ਸਮਾਜ ਵਿੱਚ ਹੈ, ਉਹ ਸਿੱਖਿਆਵਾਂ ਨੂੰ ਸਾਡੇ ਬੱਚਿਆਂ ਤੱਕ, ਸਾਡੇ ਨੌਜਵਾਨਾਂ ਤੱਕ, ਨੌਜਵਾਨ ਪੀੜ੍ਹੀ ਤੱਕ ਪਹੁੰਚਾਉਂਦੇ ਰਹਿਣਗੇ। ਮੈਂ ਇਸ ਜਗ੍ਹਾ ਤੇ ਆ ਕੇ ਅੱਜ ਬਹੁਤ ਖੁਸ਼ ਹੋਇਆ ਤੇ ਇੱਕ ਵਾਰ ਫਿਰ ਡਰਾਮੇ ਦੀ ਸਾਰੀ ਇਸ ਰਾਮਲੀਲਾ ਕਮੇਟੀ ਦਾ ਧੰਨਵਾਦ ਕਰਦਾ। ਜੇ ਜੀਐਸਟੀ ਦਾ, ਪਹਿਲੀ ਤਾਂ ਗੱਲ ਇਹ ਕਿ ਇਸੇ ਸਰਕਾਰ ਨੇ ਜੀਐਸਟੀ ਲਾਈ ਹੋਈ ਸੀ, ਆਪ ਹੀ ਲਾ ਕੇ ਉਹਨੂੰ ਘਟਾ ਤਿਆ, ਕੋਈ ਇਹ ਬਹੁਤ ਵਧੀਆ ਕੰਮ ਨਹੀਂ ਹੈ, ਲੇਕਿਨ ਫਿਰ ਵੀ ਜੇ ਕੋਈ ਆਮ ਬੰਦੇ ਤੱਕ ਇਹ ਰਿਲੀਫ ਪਹੁੰਚਦਾ ਹੈ, ਤਾਂ ਇਹ ਅੱਛੀ ਗੱਲ ਹੈ। ਲੇਕਿਨ ਮੈਂ ਇਹ ਫਿਰ ਉਹੀ ਗੱਲ ਕਰਾਂ ਕਿ ਇਹ ਇਹਨਾਂ ਨੇ ਤਾਂ, ਇਸੀ ਸਰਕਾਰ ਨੇ ਤਾਂ ਜੀਐਸਟੀ ਲਾਈ ਹੋਈ ਹੈ। ਜੇ ਜੀਐਸਟੀ ਪਹਿਲਾਂ ਇੰਨੀ ਇਕੱਠੀ ਕਰ ਲਈ ਤੇ ਹੁਣ ਉਹਦਾ ਥੋੜਾ ਬਹੁਤਾ ਰਿਲੀਫ ਦੇ ਦਿੱਤਾ, ਇਹ ਕੋਈ ਵੱਡੀ ਗੱਲ ਨਹੀਂ ਹੈ। ਲੇਕਿਨ ਫਿਰ ਵੀ ਜੇ ਰਿਲੀਫ ਇੱਕ ਆਮ ਬੰਦੇ ਤੱਕ, ਇਹ ਇੱਕ ਜੀਐਸਟੀ ਦਾ ਰਿਲੀਫ ਗਰੀਬ ਤੱਕ ਪਹੁੰਚਦਾ ਹੈ ਤਾਂ ਇਹ ਅੱਛੀ ਗੱਲ ਹੈ।
ਜੈ ਰਾਮ ਜੀ ਕੀ। ਬਹੁਤ ਵਧੀਆ ਇਹ ਰਾਮ ਨਾਟਕ ਕਲੱਬ ਜੋ ਚੱਲ ਰਿਹਾ ਪਿਛਲੇ ਤਰਵੰਜਾ ਸਾਲ ਤੋਂ, ਬਹੁਤ ਵਧੀਆ ਲੱਗ ਰਿਹਾ। ਇਹਨਾਂ ਤੋਂ ਜਿੰਨੇ ਵੀ ਆਪਣੇ ਆਉਣ ਵਾਲੇ ਬੱਚੇ, ਆਪਣੀ ਜਨਰੇਸ਼ਨ ਕੁਛ ਸਿੱਖ ਸਕਦੇ ਆ। ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਪਰ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹਾ ਉਪਰਾਲਾ ਹਰ ਸਾਲ ਇਹ ਕਰਦੇ ਨੇ। ਅਸੀਂ ਇਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ, ਆਉਣ ਵਾਲੇ ਸਮੇਂ 'ਚ ਇਹਨਾਂ ਨਾਲ ਚੱਲਾਂਗੇ ਤੇ ਬੱਚੇ ਰਾਮਲੀਲਾ ਦੇ ਵਿੱਚ ਆ ਕੇ ਇਹਨਾਂ ਤੋਂ ਕੋਈ ਸਿੱਖਿਆ ਪ੍ਰਾਪਤ ਕਰਨ। ਧੰਨਵਾਦ ਜੀ।